ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬੈਂਗਣ ਆਲੂਆਂ ਦੀ ਸਬਜ਼ੀ। ਸਭ ਤੋਂ ਪਹਿਲਾਂ ਤੁਸੀਂ ਬੈਂਗਣਾਂ ਨੂੰ ਇਸ ਤਰੀਕੇ ਨਾਲ ਲੰਬੇ ਲੰਬੇ ਤਰੀਕੇ ਨਾਲ ਕੱਟ ਲੈਣਾ ਆ। ਲਓ ਜੀ, ਆਪਾਂ ਬੈਂਗਣ ਕੱਟ ਲਿਆ ਤੇ ਹੁਣ ਆਲੂਆਂ ਨੂੰ ਵੀ ਕੱਟ ਲੈਣਾ ਆ। ਆਲੂਆਂ ਨੂੰ ਵੀ ਲੰਬੇ ਲੰਬੇ ਤਰੀਕੇ ਨਾਲ ਕੱਟਣਾ ਆ। ਫਿਰ ਆਪਾਂ ਕੱਟਾਂਗੇ ਟਮਾਟਰ। ਟਮਾਟਰਾਂ ਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਣਾ ਆ। ਫਿਰ ਆਪਾਂ ਕੱਟਾਂਗੇ ਮਿਰਚਾਂ। ਮਿਰਚਾਂ ਵੀ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਣੀਆਂ ਨੇ। ਫਿਰ ਸਟੋਵ ਦੇ ਉੱਤੇ ਬਾਲਾਂਗੇ, ਉਹਦੇ ਉੱਤੇ ਰੱਖਾਂਗੇ ਕੜਾਹੀ। ਕੜਾਹੀ ਨੂੰ ਥੋੜ੍ਹਾ ਸੁਕਾ ਕੇ ਇਹਦੇ ਵਿੱਚ ਪਾਵਾਂਗੇ ਚਾਰ ਤੋਂ ਪੰਜ ਚਮਚ ਘਿਓ ਦੇ। ਫਿਰ ਇਹ 'ਚ ਪਾਵਾਂਗੇ ਗਰਮ ਕਰਕੇ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਬਰਾਊਨ ਕਰਕੇ ਫਿਰ ਇਹਦੇ ਵਿੱਚ ਆਪਾਂ ਐਡ ਕਰ ਦਿਆਂਗੇ ਬੈਂਗਣ। ਫਿਰ ਨਾਲ ਹੀ ਕੱਟੇ ਹੋਏ ਆਲੂ ਆਲੂ ਵੀ ਸਾਰੇ ਇਹਦੇ ਵਿੱਚ ਐਡ ਕਰ ਦਿਆਂਗੇ। ਫਿਰ ਆਪਣਾ ਜਿਹੜਾ ਸਮਾਨ ਕੱਟਿਆ ਹੋਇਆ ਉਹ ਵੀ ਸਾਰਾ ਇਹਦੇ ਵਿੱਚ ਮਿਕਸ ਕਰ ਦਿਆਂਗੇ ਤੇ ਇਹਨੂੰ ਚੰਗੀ ਤਰ੍ਹਾਂ ਕੜਛੀ ਦੇ ਨਾਲ ਰਲਾ ਦਿਆਂਗੇ। ਫਿਰ ਇਹਨੂੰ ਥੋੜ੍ਹੇ ਸਮੇਂ ਲਈ ਢੱਕ ਕੇ ਰੱਖ ਦਿਆਂਗੇ। ਫਿਰ ਢੱਕਣ ਚੱਕ ਕੇ ਉਹ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਨਮਕ, ਥੋੜ੍ਹੀ ਜਿਹੀ ਹਲਦੀ ਅਤੇ ਇੱਕ ਚਮਚ ਮਸਾਲਾ ਅਤੇ ਦੇਗੀ ਮਿਰਚ। ਫਿਰ ਉੱਪਰ ਦੀ ਪਾ ਦਾਂਗੇ ਇੱਕ ਪੁੜੀ ਮੈਗੀ ਮਸਾਲੇ ਦੀ। ਫਿਰ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਮਿਕਸ ਕਰ ਲਿਆਂਗੇ।
ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹਿਲਾਉਂਦੇ ਰਹਾਂਗੇ ਤਾਂ ਜੋ ਥੋੜ੍ਹੀ ਆਪਣੀ ਸਬਜ਼ੀ ਥੱਲੇ ਨਾ ਲੱਗ ਜਾਵੇ। ਸਬਜ਼ੀ ਬਣਨ ਤੋਂ ਬਾਅਦ ਇਹਦੇ ਉੱਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ, ਤਾਂ ਜੋ ਸਬਜ਼ੀ ਦਾ ਟੇਸਟ ਹੋਰ ਵਧੀਆ ਬਣ ਜਾਵੇ। ਲਓ ਜੀ, ਤੁਹਾਡੀ ਸਬਜ਼ੀ ਤਿਆਰ ਆ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਜ਼ਾਰੇ ਨਾਲ ਖਾਓ। ਸਤਿ ਸ੍ਰੀ ਅਕਾਲ ਜੀ।